ਜੀ ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਸੈਬ ਬਲੌਗ ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਸਾਰੇ ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਆ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗਿਆ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਪਸੰਦ ਆਉਂਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਹਾਂਜੀ, ਇੱਥੇ ਦੁਪਹਿਰ ਦਾ ਟਾਈਮ ਆ ਤੇ ਆਪਾਂ ਚਾਹ ਪਾਣੀ ਪੀ ਲਿਆ ਤੇ ਉਸ ਤੋਂ ਬਾਅਦ ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ, ਹਨਾ, ਤੇ ਤੁਸੀਂ ਬਣੇ ਰਹੋ ਬਲੌਗ ਦੇ ਨਾਲ। ਤੇ ਅੱਜ ਆਪਾਂ ਨਾ ਬਲੌਗ ਬਣਾਵਾਂਗੇ, ਕੱਲ ਬਲੌਗ ਸ਼ੇਅਰ ਕਰਾਂਗੇ, ਸ਼ਾਇਦ ਜੇ ਬਣ ਗਿਆ ਪੂਰਾ ਤਾਂ ਸ਼ਾਮ ਨੂੰ ਅਪਲੋਡ ਕਰ ਦੂੰਗੀ, ਨਹੀਂ ਤਾਂ ਕੱਲ ਨੂੰ ਕਰ ਦਾਂਗੇ। ਤੇ ਆਪਾਂ ਟਿਪਸ ਵੀਡੀਓ ਦੇ ਨਾਲ ਨਾਲ ਬਲੌਗ ਵੀ ਪਾਇਆ ਕਰਾਂਗੇ ਤੇ ਦੋਨੋਂ ਹੀ ਦੇਖ ਲਿਆ ਕਰੋ। ਤੇ ਟਿਪਸ ਵੀਡੀਓ ਮੈਂ ਤਾਂ ਕਰਕੇ ਪਾਉਣ ਲੱਗੀ ਹਾਂ ਕਿਉਂਕਿ ਆਪਣਾ ਚੈਨਲ ਤੇ ਵਿਊ ਘੱਟ ਆਉਂਦੇ ਨੇ, ਮੈਨੂੰ ਇੱਦਾਂ ਹੈ ਵੀ ਚਲੋ ਹਨਾ ਉਹਦੇ ਨਾਲ ਵੀ ਆਪਣਾ ਚੈਨਲ ਗਰੋ ਕਰ ਜੂਗਾ। ਤੇ ਨਾਲੇ ਇੱਦਾਂ ਹੈ ਵੀ ਹਨਾ ਜਦੋਂ ਆਪਣੇ ਕੋਲ ਕੋਈ ਜਾਣਕਾਰੀ ਹੋਵੇ ਹਨਾ ਕਿਸੇ ਨਾਲ ਸਾਂਝੀ ਕਰ ਦਈਏ, ਫਿਰ ਕਿਸੇ ਦਾ ਵੀ ਫਾਇਦਾ ਹੋਊਗਾ ਇਹਦੇ ਵਿੱਚ। ਤਾਂ ਕਰਕੇ ਆਪਾਂ ਟਿਪਸ ਵੀਡੀਓ ਪਾਉਂਦੇ ਆ, ਆਪਾਂ ਕੋਲ ਹੈਗੀ ਜਾਣਕਾਰੀ ਹੈਗੀ ਹੈ, ਜੇ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਹਨਾ ਤੇ ਕਿਸੇ ਦਾ ਭਲਾ ਹੀ ਹੋਊਗਾ, ਤਾਂ ਕਰਕੇ। ਤੇ ਅੱਜ ਆਪਾਂ ਨਾ ਬਣਾਵਾਂਗੇ ਮਤਲਬ ਜੇਠ ਮਹੀਨੇ ਦੇ ਵਿੱਚ ਸਾਡੇ ਵੱਲ ਮੰਨੀ ਲੱਗਦੀ ਆ, ਰੋਟ ਮੰਨੀ, ਤੇ ਉਹ ਅੱਜ ਆਪਾਂ ਬਣਾਵਾਂਗੇ ਤੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਕਈ ਜਗ੍ਹਾ ਲਾਉਂਦੇ ਆ, ਕਈ ਜਗ੍ਹਾ ਨਹੀਂ ਲਾਉਂਦੇ ਹੈਗੇ। ਤੇ ਉਹਦੇ ਖਾਤਰ ਆਪਾਂ ਨਾ ਪਾਣੀ ਦੇ ਵਿੱਚ ਸ਼ੱਕਰ ਸ਼ੱਕਰ ਭਿਉਂ ਰਹੇ ਆ, ਸ਼ੱਕਰ ਭਿਉਂ ਕੇ ਰੱਖ ਦਾਂਗੇ ਤੇ ਜਦੋਂ ਭਿੱਜ ਜੂਗੀ ਫਿਰ ਆਪਾਂ ਇਹਦੇ ਨਾਲ ਆਟਾ ਗੁੰਨਾਂਗੇ। ਨਾਰਮਲ ਪਾਣੀ ਲੈ ਲਿਆ ਟੂਟੀ ਦਾ ਤੇ ਇਹਦੇ ਵਿੱਚ ਮੈਂ ਸ਼ੱਕਰ ਪਾਤੀ।
ਹੈਲੋ ਸਾਰਿਆਂ ਨੂੰ।
ਜਸਕਰਨ ਉਹਨਾਂ ਨੂੰ ਛੁੱਟੀਆਂ ਹੋ ਗਈਆਂ ਤੇ ਇਹ ਵਿਹਲੇ ਨੇ ਹੁਣ। ਤੇ ਆਪਾਂ ਨੇ ਇਹ ਸ਼ੱਕਰ ਭਿਉਂ ਕੇ ਰੱਖਤੀ, ਫਿਰ ਜਦੋਂ ਭਿੱਜ ਗਈ ਨਾ ਉਸ ਟਾਈਮ, ਉਸ ਤੋਂ ਬਾਅਦ ਫਿਰ ਆਪਾਂ ਇਹਦਾ ਆਟਾ ਗੁੰਨਾਂਗੇ ਤੇ ਤੁਹਾਨੂੰ ਦਿਖਾਵਾਂਗੇ।
ਐਂ ਲੱਗਦਾ ਐਂ ਲੱਗਦਾ ਗੰਨੇ ਦਾ ਰਸ ਹੁੰਦਾ।
ਤੇ ਹਾਂ, ਆਪਣੇ ਵੱਲ ਰੋਟ ਮੰਨੀ ਕਿਸ ਤਰ੍ਹਾਂ ਲੱਗਦੀ ਹੈ ਤੇ ਅਸੀਂ ਕਿਸ ਤਰ੍ਹਾਂ ਲਾਉਂਦੇ ਹਾਂ। ਮੈਂ ਹਮੇਸ਼ਾ ਲਾਉਂਦੀ ਹਾਂ ਹਰੇਕ ਸਾਲ। ਤੇ ਜਿਵੇਂ ਅੱਜ ਮੰਗਲਵਾਰ ਆ ਨਾ, ਅੱਜ ਮੰਗਲਵਾਰ ਨੂੰ ਲੱਗਦੀ ਹੈ ਇਹ, ਕਿਸੇ ਵੀ ਮੰਗਲਵਾਰ ਜਦੋਂ ਜੇਠ ਮਹੀਨਾ ਚੱਲਦਾ ਹੁੰਦਾ ਉਦੋਂ ਲੱਗਦੀ ਹੈ। ਪਸ਼ੂਆਂ ਦੇ ਲਈ ਹੁੰਦੀ ਹੈ ਇਹ, ਵੀ ਸੁੱਖ ਸ਼ਾਂਤੀ ਰਹੇ ਪਸ਼ੂਆਂ ਦੇ ਵਿੱਚ, ਵੀ ਪਸ਼ੂਆਂ ਦੇ ਵਿੱਚ ਸੁੱਖ ਸ਼ਾਂਤੀ ਬਣੀ ਰਹੇ ਹਨਾ, ਤਾਂ ਕਰਕੇ ਲਾਉਂਦੇ ਹੁੰਦੇ ਆ ਇਹ। ਤੇ ਅੱਜ ਤੁਹਾਡੇ ਨਾਲ ਸ਼ੇਅਰ ਕਰਦੇ ਆ ਇਹ, ਤੇ ਬਾਕੀ ਬਣੇ ਰਹੋ ਬਲੌਗ ਦੇ ਨਾਲ, ਫਿਰ ਤੁਹਾਨੂੰ ਅੱਗੇ ਦਿਖਾਉਂਗੀ ਆਪਾਂ ਨੇ ਕੀ ਕੀ ਕਰਨਾ ਹਨਾ। ਲਓ ਜੀ, ਧਾਰਾਂ ਆਪਾਂ ਨੇ ਚੋ ਜਾਂਦੀਆਂ ਤੇ ਮਤਲਬ ਦੁੱਧ ਪਾਤਾ। ਤੇ ਹੁਣ ਨਾ ਮੈਂ ਇੱਥੇ ਅੱਗ ਬਾਲ ਲਾਂਗੇ ਉੱਪਰ ਇੱਥੇ ਫਿਰ, ਕਿਉਂਕਿ ਜੇ ਮੈਂ ਸਬਜ਼ੀ ਵਗੈਰਾ ਵੀ ਬਣਾਉਣੀ ਫਿਰ ਸਬਜ਼ੀ ਵਗੈਰਾ ਬਣ ਜੂਗੀ, ਨਾਲੇ ਕੋਲੇ ਆਪਣੀ ਮੰਨੀ ਬਣ ਜੂਗੀ ਹਨਾ, ਰੋਟ ਜਿਵੇਂ ਕਹਿੰਦੇ ਨੇ। ਤੇ ਮੈਂ ਕਿਹਾ ਵੀ ਇੱਥੇ ਅੱਗ ਬਾਲ ਲੈਂਦੀ ਹਾਂ, ਇੱਥੇ ਸਮਾਨ ਚੱਕ ਲਈ ਮੈਂ ਸਾਰਾ, ਨਾਲੇ ਉਹ ਫਰਸ਼ ਸਾਫ਼ ਆ ਪੱਕਾ ਵਧੀਆ ਬਣੂਗਾ। ਪਹਿਲਾਂ ਫਰਸ਼ ਨੂੰ ਸੁੱਚਾ ਕਰ ਲਾਂਗੇ।
ਮਿੱਟੀ ਨਾਲ ਲੇਪ ਕਰਨਾ ਇਹ। ਮੈਨੂੰ ਵਧੀਆ ਲੱਗਦੇ ਨੇ ਇਹੋ ਜਿਹੇ ਕੰਮ ਕਰਨੇ, ਮਤਲਬ ਪੁਰਾਣੇ ਜ਼ਮਾਨੇ ਵਿੱਚ ਦਾਦੀਆਂ ਕਰਦੀਆਂ ਹੁੰਦੀਆਂ ਸੀ ਇਹ, ਤੇ ਮੇਰੀ ਦਾਦੀ ਲਾਉਂਦੀ ਹੁੰਦੀ ਸੀਗੀ, ਤੇ ਫਿਰ ਮੈਂ ਇੱਥੇ ਆ ਕੇ ਲਾਉਣ ਲੱਗ ਗਈ। ਵਧੀਆ ਲੱਗਦੀ ਹੈ ਮੰਨੀ ਲਾਉਣੀ, ਤੇ ਪਸ਼ੂਆਂ 'ਚ ਸੁੱਖ ਸ਼ਾਂਤੀ ਬਣੀ ਰਹੇ, ਹਨਾ। ਲਓ ਜੀ, ਆਪਾਂ ਨਾ ਇਹ ਸੱਤ ਕੁ ਪਾਥੀਆਂ ਲਾ ਦਾਂਗੇ, ਅੱਗ ਬਾਲ ਦਾਂਗੇ, ਹਨਾ। ਜਿੱਕਣ ਮਰਜ਼ੀ ਲਾ ਲਓ ਤੁਸੀਂ। ਪੁਰਾਣੇ ਪਿੰਡਾਂ ਵਾਲਿਆਂ ਦੇ ਰੀਤੀ ਰਿਵਾਜ ਨੇ।
ਤੇਰੀ ਆਏ ਹਾਏ।
ਚਾਰ ਹੋ ਗਈਆਂ, ਪੰਜ, ਛੇ।
ਤੈਨੂੰ ਮਿੱਟੀ ਦਾ ਹੋਈ।
ਮਿੱਟੀ ਸੁੱਚਾ ਕਰੇ। ਚਲੋ ਨਾ, ਸੱਤ। ਲਿਫਾਫਿਆਂ ਨੂੰ ਅੱਗ ਲਾ ਲਾਂਗੇ।
ਨਾ ਮੈਂ ਲਾਵਾਂ।
ਆ ਲੈਚੀਆਂ ਵਾਲਾ ਲੈਚੀ ਆ ਕੱਢੀ, ਲੈਚੀ ਇਹਦੇ ਵਿੱਚ।
ਮੈਂ ਲਾਵਾਂ, ਮੈਂ ਲਾਵਾਂ, ਮੈਂ ਲਾ ਮੈਂ ਮੈਂ
ਕੋਈ ਨਾ, ਮੈਂ ਲਾ ਦਿੰਦੀ ਹਾਂ। ਇੱਧਰ ਆ।
ਇਹ ਵਾਹਿਗੁਰੂ।
ਜਸਕਰਨ ਕਰਕੇ ਹੁਣ ਲਾਈ ਆ ਮੈਂ। ਇਹਨੇ ਨਾ ਹੁਣ ਛੁੱਟੀਆਂ ਨੂੰ ਜਾਣਾ ਸੀਗਾ, ਤੇ ਇਹ ਕਹਿੰਦਾ ਮੰਮੀ ਮੈਂ ਤਾਂ ਖਾ ਕੇ ਜਾਣਾ, ਕਹਿੰਦਾ ਸਾਲ ਬਾਅਦ ਮਿਲਦੀ ਆ, ਹਨਾ, ਤਾਂ ਕਰਕੇ। ਨਹੀਂ ਤਾਂ ਇਹਨੇ ਅੱਜ ਚਲੇ ਜਾਣਾ ਸੀਗਾ ਆਪਣੇ ਮਾਮੇ ਕੋਲ, ਛੁੱਟੀਆਂ ਕੱਟਣ ਜਾਣਾ ਇਹਨੇ। ਕਿੱਦਣ ਦਾ ਬਾਅਦ ਪਿਆ ਹੈ। ਜਦ ਮੈਂ ਇਹਨੂੰ ਕਿਹਾ, ਮੈਂ ਕਿਹਾ ਵੀ ਆਪਾਂ ਨੇ ਮੰਨੀ ਲਾਉਣੀ ਆ, ਫੇਰ ਇਹ ਹੁਣ ਰੁਕ ਗਿਆ, ਕਹਿੰਦਾ ਦੋ ਕੁ ਦਿਨ ਠਹਿਰ ਕੇ ਹੀ ਜਾਊਂਗਾ, ਮੈਂ ਤਾਂ ਅੱਜ ਮੰਨੀ ਖਾ ਕੇ ਖਾਣੀ ਆ। ਸਵੇਰ ਦਾ ਬਾਅਦ ਪਿਆ ਹੋਇਆ, ਮੰਮੀ ਛੇਤੀ ਕਰ ਛੇਤੀ ਕਰ ਬਣਾ। ਮੈਂ ਵੀ ਸ਼ਾਮ ਨੂੰ ਲਾਵਾਂਗੇ।
ਟੈਟੂ।
ਬਾਜੀ ਹੁਣ ਇਹ ਸਾਰੀਆਂ ਪਾਥੀਆਂ ਮਤਲਬ ਮੱਚ ਜਾਣਗੀਆਂ ਇੱਦਾਂ। ਜਦ ਨੂੰ ਇਹ ਮੱਚਦੀਆਂ ਨੇ ਨਾ, ਓਨਾ ਚਿਰ 'ਚ ਹੀ ਆਪਾਂ ਜਿਹੜੀ ਮਤਲਬ ਮੰਨੀ ਬਣਾਉਣੀ ਆ ਰੋਟ, ਉਹਦਾ ਆਟਾ ਤਿਆਰ ਕਰ ਲੈਂਦੇ, ਉਹਨੂੰ ਵੇਲ ਲਿਆਉਂਦੇ ਹਾਂ। ਸੇ ਪਰੇ ਹੋ ਜਾ ਪੁੱਤ, ਮੱਚੀ ਜਾਣਗੇ।
ਮੰਮਾ।
ਜੀ ਇੱਥੇ ਮੈਂ ਲੱਗ ਗਈ ਆਟਾ ਤਿਆਰ ਕਰਨ, ਤੇ ਆਟਾ ਮੈਂ ਛਾਣ ਲਿਆ। ਇਹਦੇ ਵਿੱਚ ਮੈਂ ਨਾ ਥੋੜੀ ਜਿਹੀ ਇਹ ਸੌਂਫ ਪਾਉਂਗੀ। ਤੁਹਾਡੇ ਕੋਲ ਜਮੈਣ ਹੈਗੀ ਤਾਂ ਤੁਸੀਂ ਜਮੈਣ ਵੀ ਪਾ ਸਕਦੇ ਹੋ ਨਾਲ। ਮੇਰੇ ਕੋਲ ਜਮੈਣ ਮੁੱਕੀ ਹੋਈ ਸੀਗੀ, ਸੌਂਫ ਹੈ, ਇਸ ਲਈ ਮੈਂ ਸੌਂਫ ਹੀ ਪਾਉਂਗੀ। ਜਮੈਣ ਹੁੰਦੀ ਉਹ ਵੀ ਵਧੀਆ ਲੱਗਦੀ ਹੈ, ਤੇ ਜਮੈਣ ਆਪਣੇ ਕੋਲ ਹੈ ਨਹੀਂ ਗੀ।
ਸ਼ੱਕਰ ਆਪਣੀ ਘੁਲ ਚੁੱਕੀ ਹੈ, ਪਹਿਲਾਂ ਦੀ ਭਿਉਂ ਕੇ ਰੱਖੀ ਸੀ ਨਾ, ਠੰਡੇ ਕੋਸੇ ਜਿਹੇ ਪਾਣੀ 'ਚ ਭਿਉਂਤੀ ਸੀਗੀ। ਜਿਹੜੀ ਮਾੜੀਆਂ ਮੋਟੀਆਂ ਡਲੀਆਂ ਨੇ ਉਹ ਇੱਦਾਂ ਖੋਲ ਲਾਂਗੇ, ਪੁਣ ਕੇ ਪਾਉਂਗੀ ਨਾ, ਕਈ ਵਾਰ ਕੋਈ ਡੱਕਾ ਵਗੈਰਾ ਹੁੰਦਾ ਇਹਦੇ ਵਿੱਚ। ਬਸ ਗੁੰਨ ਲਾਂਗੇ ਆਟੇ ਨੂੰ ਆਪਾਂ, ਜਿਵੇਂ ਨਾਰਮਲ ਆਟਾ ਆਪਾਂ ਗੁੰਨਦੇ ਆ ਨਾ ਡੇਲੀ ਰੋਟੀ ਪਕਾਉਣ ਲਈ, ਉਵੇਂ ਗੁੰਨਣਾ ਬਸ। ਕੋਈ ਔਖੀ ਨਹੀਂ ਮੰਨੀ ਲਾਉਣੀ, ਬਹੁਤ ਵਧੀਆ ਸੌਖੀ ਆ, ਖਾਣ ਨੂੰ ਬਹੁਤ ਟੇਸਟੀ ਹੁੰਦੀ ਹੈ। ਮੈਨੂੰ ਨਾ ਇਹ ਪੁਰਾਣੇ ਜਿਹੜੇ ਬਜ਼ੁਰਗ ਕੰਮ ਕਰਦੇ ਸੀ ਉਹ ਮੈਨੂੰ ਵਧੀਆ ਲੱਗਦੇ ਨੇ ਕਰਨੇ। ਬਸ ਆਪਾਂ ਐਂ ਇਹਨਾਂ ਨੂੰ ਕਰਕੇ ਮਨ ਨੂੰ ਖੁਸ਼ੀ ਮਿਲ ਜਾਂਦੀ ਹੈ। ਅੱਜ ਕੱਲ੍ਹ ਤਾਂ ਸਭ ਇਹਨਾਂ ਰੀਤੀ ਰਿਵਾਜਾਂ ਤੋਂ ਹੈ ਨਾ ਸਾਰੇ ਦੂਰ ਹੁੰਦੇ ਜਾ ਰਹੇ ਨੇ। ਕੋਈ ਸ਼ਾਇਦ ਇਹ ਬਹੁਤ ਘੱਟ ਕਰਦੇ ਹੋਣ, ਲਾਉਂਦੇ ਹੋਣਗੇ, ਪਰ ਇਹ ਪਿੰਡਾਂ ਵਿੱਚ ਜਦ ਅਸੀਂ ਛੋਟੇ ਸੀ ਨਾ ਬਹੁਤ ਜ਼ਿਆਦਾ ਲਾਉਂਦੇ ਸੀਗੇ ਮੰਨੀ ਵਗੈਰਾ। ਹੁਣ ਤਾਂ ਮੈਨੂੰ ਪਤਾ ਨਹੀਂ ਵੀ ਲਾਉਂਦੇ ਨੇ ਕਿ ਨਹੀਂ, ਪਰ ਮੈਂ ਤਾਂ ਲਾਉਂਦੀ ਹਾਂ ਜੀ, ਹਰੇਕ ਸਾਲ ਲਾ ਦਈਦੀ ਹੈ। ਨਾਲੇ ਬੱਚੇ ਵੀ, ਬੱਚਿਆਂ ਨੂੰ ਵੀ ਪਤਾ ਲੱਗਦਾ, ਬੱਚੇ ਵੀ ਖੁਸ਼ ਹੁੰਦੇ ਨੇ ਦੇਖ ਕੇ ਵੀ ਮੰਮੀ ਇਹ ਕੀ ਕਰ ਰਹੀ ਹੈ ਮੰਮੀ, ਪੁੱਛਦੇ ਨੇ ਉਹ। ਅਸੀਂ ਨਾ ਜਦੋਂ ਛੋਟੇ ਹੁੰਦੇ ਸੀ ਗੁਰਦੁਆਰਾ ਸਾਹਿਬ ਜਾਣਾ ਸ਼ਾਮ ਨੂੰ, ਇਸ ਮਤਲਬ ਜੇਠ ਦੇ ਮਹੀਨੇ, ਕਦੇ ਕਿਸੇ ਨੇ ਮੱਥਾ ਟੇਕਣਾ, ਕਦੇ ਕਿਸੇ ਨੇ। ਬਹੁਤ ਮੰਨੀ ਮਿਲਦੀ ਹੁੰਦੀ ਸੀ ਸਾਨੂੰ ਉੱਥੇ ਪ੍ਰਸ਼ਾਦ ਤੌਰ 'ਤੇ। ਹਨੂੰਮਾਨ ਦਾ ਮੱਥਾ ਟੇਕਣ ਆਉਂਦੇ ਹੁੰਦੇ ਸੀ। ਗੁਰਦੁਆਰਾ ਮਤਲਬ ਦਰਵਾਜ਼ੇ ਹੁੰਦੇ ਸੀ, ਦਰਵਾਜ਼ਿਆਂ 'ਚ ਹਨੂੰਮਾਨ ਦੀ ਉਹ ਬਣੀ ਹੁੰਦੀ ਆ ਮੂਰਤੀ, ਅਤੇ ਉੱਥੇ ਮੱਥਾ ਟੇਕਦੇ ਹੁੰਦੇ ਸੀਗੇ ਬਜ਼ੁਰਗ। ਆਪਾਂ ਤਾਂ ਘਰੇ ਟੇਕ ਦਿੰਦੇ ਹਾਂ, ਮਤਲਬ ਪਸ਼ੂਆਂ ਦੇ ਕੀਲਿਆਂ ਕੋਲ ਉੱਥੇ ਮੱਥਾ ਟੇਕ ਦਿੰਦੇ ਹਾਂ। ਚਲੋ ਕੁਛ ਹੈ ਨਾ, ਵੈਸੇ ਤਾਂ ਆਪਣਾ ਤਾਂ ਕੀ ਜਾਂਦਾ, ਬਸ ਇੱਦਾਂ ਵੀ ਚਲੋ ਮਨ ਨੂੰ ਖੁਸ਼ੀ ਜਿਹੀ ਹੋ ਜਾਂਦੀ ਹੈ ਕੰਮ ਕਰਕੇ, ਨਾਲੇ ਆਪਾਂ ਆਪਣੇ ਬਜ਼ੁਰਗਾਂ ਨਾਲ ਜੁੜੇ ਰਹਿੰਦੇ ਹਾਂ। ਮੈਨੂੰ ਆਪਣੇ ਦਾਦਾ ਦਾਦੀ ਹੁਣ ਵੀ ਬਹੁਤ ਚੇਤੇ ਆਉਂਦੇ ਆ, ਬਹੁਤ ਗੱਲਾਂ ਨੇ ਜੋ ਮੈਂ ਉਹਨਾਂ ਨੂੰ ਦੇਖ ਦੇਖ ਕੇ ਸਿੱਖੀਆਂ ਨੇ, ਮਤਲਬ ਕੰਮ ਵਗੈਰਾ ਜਿਹੜੇ ਨੇ। ਅਤੇ ਬਸ ਆਪਣਾ ਆਟਾ ਗੁੰਨਿਆ ਗਿਆ, ਇੱਦਾਂ ਹੀ ਟਕਾ ਦੂੰਗੀ ਮੈਂ ਇਹਨੂੰ। ਇੱਕ ਵਾਰ ਫੇਰ ਨਾ ਵੇਲਣ ਲੱਗੀ ਇਹਨੂੰ ਮੁੱਕੀ ਦੇ ਦਾਂਗੇ। ਪਿੰਡਾਂ ਦੇ ਰੀਤੀ ਰਿਵਾਜ ਨੇ ਜੀ ਇਹ। ਚਲੋ ਸ਼ਹਿਰਾਂ ਵਾਲੇ ਤਾਂ ਨਹੀਂ ਕਰਦੇ, ਪਿੰਡਾਂ ਵਾਲਿਆਂ ਨੂੰ ਤਾਂ ਕਰਨੇ ਹੀ ਚਾਹੀਦੇ ਨੇ।
ਥੋੜਾ ਜਿਹਾ ਮੈਂ ਦੇਸੀ ਘਿਓ ਲਾਤਾ ਉੱਤੇ ਤੇ ਇਹਨੂੰ ਟਿਕਣ ਦਿੰਨੇ ਆ ਜਦ ਤੱਕ ਫਿਰ ਮੈਂ ਉੱਤੇ ਹੋਰ ਕੰਮ ਨਿਬੇੜ ਲਾਂ। ਤੇ ਆਪਣੀ ਅੱਗ ਬਲ ਰਹੀ ਆ, ਇਹਨੂੰ ਮੈਂ ਢੱਕਦਾ। ਪੋਣਾ ਸ਼ਾਇਦ ਮੇਰਾ ਬਾਹਰ ਰਹਿ ਗਿਆ, ਬਾਹਰੋਂ ਲਿਆ ਕੇ ਇਹਨੂੰ ਢੱਕਦੀ ਆ। ਤੇ ਜਿਹੜਾ ਆਪਣਾ ਪਾਣੀ ਬਚ ਗਿਆ ਇਹਨੂੰ ਰੱਖ ਲਾਂਗੇ ਤੇ ਆਪਣੇ ਜਿਹੜਾ ਸ਼ਾਮ ਨੂੰ ਦੁੱਧ ਵਗੈਰਾ ਕਰਨਾ ਉਹਦੇ ਵਿੱਚ ਪਾ ਲਾਂਗੇ। ਲਓ ਜੀ, ਇੱਥੇ ਮੈਂ ਲੱਗ ਗਈ ਸੀਗੀ ਅੱਗ ਦੇਖਣ। ਅੱਗ ਆਪਣੀ ਬਿਲਕੁਲ ਐਨ ਬਣ ਚੁੱਕੀ ਸੀਗੀ ਮੰਨੀ ਰੱਖਣ ਲਈ। ਅਤੇ ਆਪਾਂ ਨੇ ਨਾ ਇਹ ਰੋਟ ਵੇਲ ਲਿਆਂਦਾ ਸੀ, ਜਿਹੜਾ ਆਟਾ ਆਪਾਂ ਨੇ ਗੁੰਨ ਕੇ ਰੱਖਿਆ ਸੀ ਨਾ ਮਿੱਠਾ, ਉਹਨੂੰ ਵੇਲਣੇ ਦੇ ਨਾਲ ਐਨ ਵੇਲ ਲਿਆਂਦਾ ਅਤੇ ਰੋਟੀ ਟੈਪ ਉਹਨੂੰ ਵੇਲ ਲੈਂਦੇ ਨੇ, ਜਿਸ ਤਰ੍ਹਾਂ ਦੀ ਰੋਟੀ ਹੁੰਦੀ ਹੈ ਨਾ ਉਸ ਤਰ੍ਹਾਂ ਉਹਨੂੰ ਬਣਾ ਲਿਆਂਦਾ। ਅਤੇ ਹੁਣ ਅੱਗ ਪਰੇ ਕਰ ਦੂੰਗੀ ਮੈਂ ਸਾਰੀ ਉਹ, ਅਤੇ ਉਸ ਤੋਂ ਬਾਅਦ ਫਰਸ਼ ਤੋਂ ਆਪਾਂ ਸਵਾਹ ਹਟਾ ਦਾਂਗੇ। ਸਵਾਹ ਹਟਾ ਕੇ ਸਾਫ਼ ਕਰਕੇ ਉਸ ਤੋਂ ਬਾਅਦ ਫਿਰ ਜਿਹੜੀ ਆਪਾਂ ਨੇ ਇਹ ਰੋਟੀ ਵੇਲੀ ਹੈ ਨਾ ਮਿੱਠੇ ਆਟੇ ਦੀ, ਅਤੇ ਇਹਨੂੰ ਰੱਖ ਦਾਂਗੇ ਵਿੱਚ ਸਮਾਰ ਕੇ ਐਨ ਟਿਕਾ ਕੇ, ਅਤੇ ਐਨ ਪਤਲਾ ਜਿਹਾ ਕਰ ਦੂੰਗੀ ਥੋੜ੍ਹਾ ਜਿਹਾ ਮੈਂ ਹੱਥ ਦੇ ਨਾਲ ਸੈੱਟ ਕਰਕੇ ਨਾ। ਉੱਤੇ ਆਪਾਂ ਪਾਥੀਆਂ ਨੇ ਦੀ ਅੱਗ ਆ ਜਿਹੜੀ ਆਪਣੀ ਇਹ ਇਹ ਰੱਖ ਦਾਂਗੇ ਸਾਰੀ ਉਹ, ਇਹਦੇ ਨਾਲ ਨਾ ਸਾਰੀ ਉਹ ਢੱਕ ਦਾਂਗੇ ਆਪਾਂ ਮੰਨੀ। ਵੀਹ ਤੋਂ ਪੱਚੀ ਮਿੰਟ ਤੱਕ ਮਤਲਬ ਇੱਦਾਂ ਹੀ ਪਈ ਰਹਿਣ ਦਾਂਗੇ। ਫਿਰ ਜਦੋਂ ਮਤਲਬ ਵੀਹ ਤੋਂ ਪੱਚੀ ਮਿੰਟ ਹੋ ਗਏ, ਉਸ ਤੋਂ ਬਾਅਦ ਆਪਾਂ ਫਿਰ ਚੱਕ ਕੇ ਨਾ ਸਾਰੀ ਪਾਥੀਆਂ ਦੇਖ ਲਾਂਗੇ। ਅਤੇ ਸੇਕ ਬਹੁਤ ਜ਼ਿਆਦਾ ਸੀਗਾ ਪਾਥੀਆਂ ਦਾ, ਬਹੁਤ ਮਤਲਬ ਸੇਕ ਲੱਗ ਰਿਹਾ ਸੀਗਾ ਜਦੋਂ ਮੈਂ ਪਾਥੀਆਂ ਚਿਣ ਰਹੀ ਸੀਗੀ। ਅਤੇ ਪਰ ਵਧੀਆ ਬਹੁਤ ਲੱਗਦੀ ਹੈ ਇਸ ਤਰ੍ਹਾਂ ਦੀ ਜਿਹੜੀ ਮੰਨੀ ਹੁੰਦੀ ਹੈ ਨਾ ਅੱਗ ਦੇ ਵਿੱਚ ਪਕਾਈ ਹੋਈ, ਬਹੁਤ ਸਵਾਦ ਹੁੰਦੀ ਹੈ ਖਾਣ ਨੂੰ। ਅਤੇ ਇਹ ਆਪਾਂ ਹਰੇਕ ਸਾਲ ਲਾ ਲੈਂਦੇ ਹੁੰਦੇ ਹਾਂ ਜੀ, ਜੇਠ ਮਹੀਨੇ ਦੇ ਵਿੱਚ ਲੱਗਦੀ ਹੈ ਇਹ। ਅਤੇ ਚਲੋ ਹੈ ਨਾ, ਕੋਈ ਗੱਲ ਨਹੀਂ, ਮੱਥਾ ਟੇਕ ਲੈਂਦੇ ਹੁੰਦੇ ਹਾਂ ਹਰੇਕ ਸਾਲ, ਖਾਣੀ ਤਾਂ ਆਪਾਂ ਨੇ ਹੀ ਆ, ਬਸ ਇੱਕ ਚੇਤੇ ਕਰ ਹੋ ਜਾਂਦੇ ਆ ਹੈ ਨਾ ਤਿੱਥ ਤਿਉਹਾਰ। ਇਹ ਜੇਠ ਮਹੀਨੇ ਮੇਰੀ ਦਾਦੀ ਲਾਉਂਦੀ ਹੁੰਦੀ ਸੀਗੀ ਅਤੇ ਉਹਨਾਂ ਨੂੰ ਦੇਖ ਕੇ ਮੈਂ ਸਿੱਖ ਗਈ ਜੀ, ਇੱਦਾਂ ਹੀ ਬਸ ਲਾ ਲੈਂਦੇ ਹਾਂ। ਅਤੇ ਲਓ ਜੀ, ਇਹ ਇੱਕ ਪਾਥੀ ਰਹਿ ਗਈ ਸੀਗੀ ਥੋੜ੍ਹੀ ਜਿਹੀ ਮਗਦੀ ਸੀਗੀ ਇਹ।
ਆਪਾਂ ਇਹਦੇ ਵਿੱਚੋਂ ਕੱਢ ਲਈਏ ਮੰਨੀ। ਵੀਹ ਪੱਚੀ ਮਿੰਟ ਹੋ ਗਏ ਉਹਨੂੰ ਰੱਖੀ ਨੂੰ। ਹੂੰ, ਬੜੀ ਮੈਂ ਨਾ ਲੈ ਉਹ ਸੀਗੀ ਜਦ ਮੰਨੀ ਉਹ ਕਰਦੀ ਸੀ ਤਿਆਰੀ, ਫਿਰ ਨਾ ਆਪਣੇ ਨਾਲ ਭੈਣ ਜੁੜੇ ਹੋਏ ਨੇ ਪਿੰਡ ਕਾਲੀ ਕੇ ਕਾਲੀ ਕੇ ਬਲਾਕ ਵਾਲੇ, ਤੇ ਉਹਨਾਂ ਦਾ ਫੋਨ ਆ ਗਿਆ, ਉਹਨਾਂ ਨਾਲ ਗੱਲਾਂ ਕਰਦੀ ਰਹੀ ਤੇ ਫਿਰ ਬਾਅਦ ਚ ਕਰੀ। ਆਹ ਕੱਪੜਾ ਸਾਫ਼ ਕਰ ਆ, ਜਲ ਗਈ ਇੱਧਰ ਥੋੜੀ ਜਿਹੀ, ਸੇਕ ਜ਼ਿਆਦਾ ਲੱਗ ਗਿਆ। ਇਹ ਹੁਣ ਸਮਾਰ ਕੇ ਆਪਾਂ ਸਾਫ਼ ਕਰ ਦਿੰਦੇ। ਭੈਣ ਨਾਲ ਗੱਲਾਂ ਕਰਕੇ ਬਹੁਤ ਵਧੀਆ ਲੱਗਿਆ। ਮੈਂ ਹੁਣ ਜਸਕਰਨ ਨੂੰ ਦੱਸ ਰਹੀ ਹਾਂ, ਮੈਂ ਕਿਹਾ ਵੀ ਭੈਣ ਦਾ ਫੋਨ ਆਇਆ ਸੀ, ਉਹਨਾਂ ਨਾਲ ਗੱਲ ਹੋਈ। ਮੱਥਾ ਟੇਕਣਾ ਥੱਲੇ।
ਲਓ ਜੀ, ਆਪਣੀ ਮੰਨੀ ਬਣ ਗਈ ਤੇ ਹੁਣ ਆਪਾਂ ਇਹਨੂੰ ਦੇਸੀ ਘਿਓ ਦੇ ਨਾਲ ਚੋਪੜ ਦਾਂਗੇ। ਮਾਰ ਕੇ ਸਾਫ਼ ਕਰ ਲਈ ਆਪਾਂ।
ਕਿੱਥੇ ਗਿਆ?
ਘਿਓ ਕੌਲੀ ਪਈ ਆ ਗੈਸ ਕੋਲ, ਭੱਜ ਕੇ ਜਾ। ਤੇ ਫਿਰ ਟੇਕ ਕੇ ਆਉਂਦੇ ਆ ਮੱਥਾ।
ਦਿਖਾਈ ਵਧੀਆ ਬਣਾ ਕੇ।
ਹੂੰ ਘਿਓ ਲਾ ਦਾਂਗੇ ਦੇਸੀ। ਬਹੁਤ ਵਧੀਆ ਖੁਸ਼ਬੂ ਆ ਰਹੀ ਹੈ ਨਾ, ਦੱਸ ਨਹੀਂ ਸਕਦੇ ਇੰਨੀ ਵਧੀਆ ਖੁਸ਼ਬੂ ਆ ਰਹੀ ਹੈ ਇਹਦੀ।
ਬਾਬਾ ਨੂੰ
ਇਹਦੇ ਕਰਕੇ ਜਸਕਰਨ ਦੇਖ ਲਓ ਆਪਦੇ ਨਾਨਕੇ ਨਹੀਂ ਗਿਆ। ਆਹ ਸੇਕ ਥੋੜਾ ਜ਼ਿਆਦਾ ਲੈ ਗਿਆ, ਕੋਈ ਗੱਲ ਨਹੀਂ, ਲਾ ਦਾਂਗੇ ਇਹਨੂੰ। ਜ਼ਿਆਦਾ ਲੱਗ ਗਿਆ ਇਹਨੂੰ ਸੇਕ।
ਮੈਂ ਤਾਂ ਕਾਹ ਤੋਂ ਕਿੱਥੇ ਨਿਕਲ
ਹੂੰ ਥੱਲੇ ਟੇਕਣ ਨੂੰ। ਗਰਮ ਬਹੁਤ ਆ। ਹਾਂ, ਛੇੜਦੀ ਮੈਂ ਆ, ਉਹ ਤੈਨੂੰ ਬਾਲਦਾ ਹੈ। ਹੈ ਗਰਮ ਬਹੁਤ ਆ। ਮੱਥਾ ਟੇਕਣਾ ਪੁੱਤ, ਹਲੇ ਮੱਥਾ ਟੇਕਣਾ। ਟੋਟੇ ਕਰ ਦਾਂਗੇ, ਫਿਰ ਛੇਤੀ ਠੰਡੀ ਹੋ ਜੂਗੀ।
ਉਹਦੇ ਲਈ ਪਕੌੜੇ ਚਾਰ ਪੰਜ।
ਚਾਰ ਪੰਜ ਨਹੀਂ, ਇੱਕ ਹੀ ਇੱਕੋ ਹੀ ਹੁੰਦੀ ਹੈ ਇਹਦੇ ਵਿੱਚ ਬੜੀ ਸਾਰੀ। ਲਓ ਜੀ, ਆਪਣੀ ਰੋਟ ਬਣ ਕੇ ਤਿਆਰ ਆ। ਰੋਟ ਚਾਹੇ ਮੰਨੀ ਕਹਿ ਲਓ, ਚਾਹੇ ਰੋਟ ਕਹਿ ਲਓ, ਬਹੁਤ ਵਧੀਆ ਇਹਦੀ ਖੁਸ਼ਬੂ ਆ ਰਹੀ ਆ। ਤੇ ਫਿਰ ਨਾ ਮੱਥਾ ਟੇਕ ਕੇ ਆਉਂਦੇ ਜਦੋਂ ਠੰਡੀ ਹੋ ਗਈ। ਤੇ ਹੁਣ ਆਪਾਂ ਨਾ ਫਿਰ ਹਨੇਰਾ ਹੋ ਜਾਣਾ, ਜਿਵੇਂ ਮੱਥਾ ਟੇਕਣ ਗਈ ਵੀਡੀਓ ਬਣਾਉਣ ਲੱਗ ਗਈ, ਹਨੇਰਾ ਹੋ ਜਾਣਾ। ਤੇ ਬਾਕੀ ਜੀ ਹੁਣ ਆਪਾਂ ਆਪਣੀ ਵੀਡੀਓ the and ਵੀ ਇੱਥੇ ਕਰਦੇ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।
ਮੱਥਾ ਕਿੱਥੇ ਟੇਕਣਾ?